अपनी ही शिष्या के साथ वासना का खेल खेला, वीडियो वायरल होगी। इसने बहुत गलत कार्य किया शंकरानंद ने, और अब हमारी मांग है कि इसकी गिरफ्तारी हो। पुलिस तो ऐसा दिखा रही है कि शायद इन लोगों ने कोई अपराध नहीं किया। ये पुलिस के साथ मिली भगत का मैं आरोप नहीं लगा रहा, ये सच्चाई बता रहा हूँ। ਮੈਂ ਕਿਹਾ, ਸ਼ੰਕਰਾਨੰਦ ਜੀ, ਤੁਹਾਡੇ ਖਿਲਾਫ ਵੀਡੀਓ ਆਈ ਹੈ। ਹਾਂ ਜੀ ਆਈ ਹੈ, ਹਾਂ ਜੀ ਆਈ ਹੈ, ਦੋ ਵਾਰ ਕਹਿ ਕੇ ਫੋਨ ਕੱਟਤਾ। ਕੋਈ ਗੱਲ ਤਾਂ ਦੱਸੋ। ਕਹਿੰਦੇ ਜੀ ਤੁਸੀਂ ਇੱਕ ਵਾਰੀ Facebook ਤੇ ਬੋਲ ਦਿਓ ਕਿ ਵੀਡੀਓ ਝੂਠੀ ਹੈ। ਮੈंने ਕਹਾ ਵੀ ਮੈਂ ਕਿੱਦਾਂ ਬੋਲ ਦਿਆਂ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਅੱਜ ਅਸੀਂ ਚੰਡੀਗੜ੍ਹ ਦੇ ਪ੍ਰੈਸ ਕਲੱਬ ਦੇ ਵਿੱਚ ਪਹੁੰਚੇ ਹਾਂ। ਇੱਥੇ ਇੱਕ ਸੰਸਥਾ ਦੇ ਮੁਖੀ ਦੇ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਇੱਕ ਸਵਾਮੀ ਤੇ ਕਿ ਉਹਨਾਂ ਦੇ ਵੱਲੋਂ ਜਿਹੜੀ ਹੈ ਬੱਚਿਆਂ ਦੇ ਨਾਲ ਅਸ਼ਲੀਲ ਗੱਲਾਂ ਕੀਤੀਆਂ ਜਾਂਦੀਆਂ ਨੇ, ਅਸ਼ਲੀਲ ਵੀਡੀਓ ਵੀ ਵਾਇਰਲ ਹੋਈ ਹੈ। ਤਾਂ ਇਸ ਮੁੱਦੇ ਦੇ ਬਾਰੇ ਇਹਨਾਂ ਨੇ ਜਿਹੜਾ ਉਹਨਾਂ ਨੂੰ ਉਹਨਾਂ ਦੇ ਅਹੁਦੇ ਤੋਂ ਬਰਖਾਸਤ ਕਰ ਦਿੱਤਾ ਹੈ। ਇਸ ਮਾਮਲੇ ਦੇ ਵਿੱਚ ਇਹਨਾਂ ਨੇ ਪ੍ਰੈਸ ਕਾਨਫਰੰਸ ਰੱਖੀ ਸੀ ਤਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅਸਲ ਮੁੱਦਾ ਕੀ ਸੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ।
ਸਰ, ਜਿਹੜੀ ਇਹ ਤੁਹਾਡੇ ਵੱਲੋਂ ਪੀਸੀ ਰੱਖੀ ਗਈ ਹੈ, ਇਹਦੀ ਅਸਲ ਵਜ੍ਹਾ ਕੀ ਹੈ?
इसने बहुत गलत कार्य किया शंकरानंद ने, अपनी ही शिष्या के साथ वासना का खेल खेला, वीडियो वायरल होगी। जब हम सब लोगों को पता लगा, मेरे को पता लगा, तो मैंने इसको सबसे पहले इसके पद से बर्खास्त कर दिया, पद मुक्त कर दिया, क्योंकि इसको पदासीन भी मैंने किया था, वो ऑन रिकॉर्ड है सारी चीज़ें। और अब हमारी मांग है कि इसकी गिरफ्तारी हो, और गिरफ्तारी के साथ साथ जो बाल घर में इन्होंने गलत आचरण अब तक किया है और उसकी भी जांच हो, बच्चों की जांच हो, मेडिकल हो, उनके बयान दर्ज करे जाएं। और डेरे से ओमानंद को, जसवीर कौर को, इनका जो खासम खास इनका माफिया गिरोह है उसको तत्काल वहाँ से निकाला जाए। और शंकरानंद के बारे में ओमानंद को पता है कहाँ पर है, जसवीर कौर को पता है, लेकिन पुलिस उनके साथ कोई सख्ती से पेश नहीं आ रही। जिस लड़के ने वीडियो बनाई रायकोट के नज़दीक लीतरा गांव वाला, उसको भी पुलिस नहीं गिरफ्तार कर रही। कहते जी हम जाते हो घर में नहीं मिला, घर में नहीं मिला। 10-5 आदमियों को बुला लो, थाने में बैठा लो, भाई बताओ, कोई कार्रवाई नहीं कर रहे। पुलिस तो ऐसा दिखा रही है कि शायद इन लोगों ने कोई अपराध नहीं किया। ये पुलिस के साथ मिली भगत का मैं आरोप नहीं लगा रहा, ये सच्चाई बता रहा हूँ।
ਜਿਹੜਾ ਉਹਨਾਂ ਨੂੰ ਪਹਿਲਾਂ ਤੁਸੀਂ ਗੱਦੀ ਤੇ ਬਿਠਾਇਆ ਤੇ ਹੁਣ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਆ, ਉਸ ਤੋਂ ਬਾਅਦ ਉਹਨਾਂ ਨੂੰ ਗੱਦੀ ਤੋਂ ਹਟਾ ਦਿੱਤਾ ਗਿਆ। ਤਾਂ ਉਹਨੇ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਹੋਈ ਆ, ਉਸ ਤੋਂ ਬਾਅਦ ਇਹ ਮੁੱਦਾ ਚੱਕਿਆ। ਤੁਸੀਂ ਪਹਿਲਾਂ ਇਹ ਗੱਲ ਕਿਉਂ ਨਹੀਂ ਕੀਤੀ?
ਪਹਿਲੇ ਸਾਨੂੰ ਪਤਾ ਹੀ ਨਹੀਂ ਸੀ ਕੋਈ, ਇਸਕੀ ਵੀਡੀਓ ਤਾਂ ਆਈ ਨਹੀਂ ਪਹਿਲੇ ਕਦੇ। ਇਹ ਤਾਂ 25 ਮਈ ਨੂੰ ਮੈਨੂੰ ਪਤਾ ਲੱਗਿਆ ਕਿ ਵੀ ਕੋਈ ਵੀਡੀਓ ਆਈ ਹੈ। ਮੈਂ ਵੀਡੀਓ ਦੇਖੀ ਨਹੀਂ ਸੀ, ਕਿਸੇ ਨੇ ਦੱਸਿਆ ਮੈਨੂੰ। ਮੈਂ 26 ਤਰੀਕ ਨੂੰ ਓਮਾਨੰਦ ਨੂੰ ਫੋਨ ਕੀਤਾ ਕਿ ਵੀ ਮਹਾਰਾਜ ਜੀ ਕੋਈ ਵੀਡੀਓ ਆਈ ਹੈ, ਮੇਰੀ ਨਾਲ ਗੱਲ ਕਰਾ। ਕਹਿੰਦਾ ਜੀ ਮਹਾਰਾਜ ਜੀ ਕਿਤੇ ਗਏ ਹੋਏ ਹੈ ਔਰ ਫੋਨ ਉਹ ਰੱਖਦੇ ਨਹੀਂ। ਫਿਰ 9 ਤਰੀਕ ਨੂੰ ਮੈਂ ਦੁਬਾਰਾ ਫੋਨ ਕੀਤਾ, ਫਿਰ ਕੁਲਦੀਪ ਡਾਂਗੋ ਇੱਕ ਪੱਤਰਕਾਰ ਹੈ, ਉਹਦਾ ਫੋਨ ਆਇਆ, ਲਿਓ ਜੀ ਮਹਾਰਾਜ ਜੀਆਂ ਨਾਲ ਗੱਲ ਕਰੋ। ਮੈਂ ਕਿਹਾ ਸ਼ੰਕਰਾਨੰਦ ਜੀ ਤੁਹਾਡੇ ਖਿਲਾਫ ਵੀਡੀਓ ਆਈ ਹੈ? ਹਾਂ ਜੀ ਆਈ ਹੈ, ਹਾਂ ਜੀ ਆਈ ਹੈ, ਦੋ ਵਾਰ ਕਹਿ ਕੇ ਫੋਨ ਕੱਟਤਾ। ਫਿਰ ਉਸ ਤੋਂ ਬਾਅਦ ਮੈਂ ਇਸ ਨੂੰ ਓਮਾਨੰਦ ਨੂੰ ਕਿਹਾ ਵੀ ਛੁਡਾਣੀ ਧਾਮ ਆਓ, ਹੈੱਡਕੁਆਟਰ, ਆਪਣੀ ਗੱਲ ਰੱਖੋ, ਆਪਣਾ ਪੱਖ ਰੱਖੋ ਤੁਸੀਂ, ਜੇ ਸੱਚਾਈ ਕੀ ਹੈ। ਕਹਿੰਦੇ ਜੀ ਦੇਖਾਂਗੇ। ਫਿਰ 14 ਤਰੀਕ ਨੂੰ, 13 ਤਰੀਕ ਨੂੰ ਫੋਨ ਆਇਆ ਓਮਾਨੰਦ ਕਾ, ਜੀ ਅਸੀਂ ਕੱਲ ਸਵੇਰੇ 10 ਵਜੇ ਆ ਜਾਵਾਂਗੇ। 10 ਵਜੇ ਉਹ ਆ ਗਏ। ਵਹਾਂ ਆ ਕੇ ਸਭ ਸੇ ਪਹਿਲੇ ਉਹਨਾਂ ਨੇ ਮੈਨੂੰ ਇੱਕ ਸਵਾਲ ਕੀਤਾ, ਜੀ ਤੁਸੀਂ ਮਾਲਿਕ ਹੋ ਪੂਰੇ ਪੰਥ ਦੇ, ਤੁਸੀਂ ਜੋ ਮਰਜ਼ੀ ਕਰ ਸਕਦੇ ਹੋ। ਮੈਂ ਦੱਸੋ ਭਾਈ, ਕੋਈ ਗੱਲ ਤਾਂ ਦੱਸੋ। ਕਹਿੰਦੇ ਜੀ ਤੁਸੀਂ ਇੱਕ ਵਾਰੀ Facebook ਤੇ ਬੋਲ ਦਿਓ ਕਿ ਵੀਡੀਓ ਝੂਠੀ ਹੈ। ਮੈਂਨੇ ਕਹਾ ਵੀ ਮੈਂ ਕਿੱਦਾਂ ਬੋਲ ਦਿਆਂ, ਮੈਂ ਕਿੱਦਾਂ ਬੋਲ ਸਕਦਾ? ਇਹ ਵੀਡੀਓ ਫੇਕ ਹੈ ਜਾਂ ਟਰੂ ਹੈ ਜਾਂ ਓਰੀਜਨਲ ਹੈ, ਰੀਅਲ ਹੈ, ਨੋਨ ਐਡੀਟਡ ਹੈ, ਇਹ ਫੈਸਲਾ ਤਾਂ ਲੈਬ ਕਰੂਗੀ, FSL ਕਰੂਗੀ, ਮੈਂ ਨਹੀਂ ਕਰ ਸਕਦਾ। ਮੈਂ ਕਿੱਦਾਂ ਬੋਲ ਦਿਆਂ? ਫਿਰ ਇਹਨਾਂ ਨੇ ਮੈਨੂੰ ਰਿਸ਼ਵਤ ਦੇਣ ਦੀ ਵੀ ਕੋਸ਼ਿਸ਼ ਕੀਤੀ। ਇਹ ਮੈਂ ਆਫ the record ਗੱਲ ਦੱਸਦਾ। ਓਮਾਨੰਦ ਪੰਜ ਬੰਦੇ ਥੇ, ਮਾਛੀਵਾੜੇ ਵਾਲਾ ਚੇਅਰਮੈਨ ਚਰਨਜੀਤ ਜਿਹੜਾ ਥੋਪੀਆ ਪਿੰਡ ਕਾ ਹੈ, ਕਹਿੰਦੇ ਜੀ ਅਸੀਂ ਮੰਦਰ ਵਾਸਤੇ ਸੇਵਾ ਲਿਆਏ ਹਾਂ। ਮੈਂਨੇ ਕਹਾ ਭਾਈ ਮੈਂ ਸੇਵਾ ਨਹੀਂ ਲੈਣੀ, ਤੁਸੀਂ ਦੋਸ਼ੀ ਲੋਕ ਹੋ, ਸੇਵਾ ਜਦ ਮਰਜ਼ੀ ਕਰ ਸਕਦੇ ਹੋ, ਕਰਦੇ ਰਹੇ ਵੀ ਹੋ ਪਹਿਲੇ, ਮੈਂ ਇਹ ਤਾਂ ਨਹੀਂ ਕਹਿੰਦਾ, ਆਪਣੇ ਪੈਸੇ ਵਾਪਸ ਲੈ ਜਾਓ, ਤੁਸੀਂ ਕਾਨੂੰਨ ਦਾ ਸਾਹਮਣਾ ਕਰੋ ਬਸ। ਫਿਰ ਮੈਂ ਉੱਥੋਂ ਉਹਨਾਂ ਨੂੰ ਕਰਕੇ ਉਸੇ ਟਾਈਮ ਇਹਨਾਂ ਨੂੰ ਪਦ ਸੇ ਬਰਖਾਸਤ ਕਰਤਾ और उसी टाइम मेल के जरिए पुलिस को इन्फॉर्म कर दिया, ਆਪਣੇ ਵੱਲੋਂ दरखास्त लिखी कि इसके खिलाफ कानूनी कार्रवाई करो। लेकिन पुलिस कितनी चलाक है, मेरी उन दरखास्तों पर गौर ना करके किसी अनजान आदमी के नाम से FIR कर दी। फिर ਸਾਨੂੰ ਪੁਲਿਸ ਕਹਿੰਦੀ ਜੀ आपकी सारी दरखास्त एक गवाह और सबूत के तौर पे ਅਸੀਂ ਫਾਈਲ 'ਚ ਲਗਾ ਦੀ। ਉਹ ਅਸੀਂ ਸਰਕਾਰੀ ਵਕੀਲ ਕੇ ਜ਼ਰੀਏ ਲੁਧਿਆਣਾ ਸੈਸ਼ਨ ਕੋਰਟ में ਐਂਟੀਸਪੇਟਰੀ ਬੇਲ ਕੇ ਟਾਈਮ ਦੇਖੀ, ਸੱਚਮੁੱਚ में ਸਾਡੀ ਦਰਖਾਸਤਾਂ ਲਗਾ ਰੱਖੀ।
ਤੁਸੀਂ ਉਹ 'ਤੇ FIR ਦਰਜ ਕਰਾਈ ਹੈ, ਪੁਲਿਸ ਦੇ ਵੱਲੋਂ ਉਹਨਾਂ ਨੂੰ ਕਾਬੂ ਨਹੀਂ ਕੀਤਾ ਗਿਆ। ਤੁਹਾਡਾ ਕੀ ਮੰਗ ਹੈ ਇਹਦੇ ਬਾਰੇ?
ਮੰਗੇ ਇਹ ਅਰੈਸਟ ਕੀਤਾ ਜਾਵੇ, ਇੱਕ ਮਹੀਨਾ ਹੋ ਗਿਆ। ਪੁਲਿਸ ਨੂੰ ਚੰਗੀ ਤਰ੍ਹਾਂ ਪਤਾ ਵੀ ਕਿੱਥੇ ਹੈ। ਪਾਸਪੋਰਟ ਉਹਦਾ LOC, ਅਸੀਂ ਰਿਕੁਐਸਟ ਕੀਤੀ ਪੁਲਿਸ ਨੂੰ, ਪੁਲਿਸ ਨੇ ਉਸਕਾ ਪਾਸਪੋਰਟ LOC में लगा दिया, वो ਬਾਹਰ ਤੋਂ ਜਾ ਨਹੀਂ ਸਕਦਾ।
ਬਹੁਤ ਬਹੁਤ ਧੰਨਵਾਦ ਸਰ। ਸਰ ਨਾਲ ਗੱਲਬਾਤ ਕੀਤੀ, ਇਹਨਾਂ ਨੇ ਕਿਹਾ ਕਿ ਜਿਹੜਾ ਰਾਮਾਨੰਦ ਆ, ਉਹਨਾਂ ਦੇ ਵੱਲੋਂ ਜਿਹੜਾ ਇੱਕ ਬੱਚੀ ਦੇ ਨਾਲ, ਇੱਕ ਲੜਕੀ ਦੇ ਨਾਲ ਜਿਹੜਾ ਅਸ਼ਲੀਲ ਕੰਟੈਂਟ ਜਿਹੜਾ ਸੋਸ਼ਲ ਮੀਡੀਆ 'ਤੇ ਵਾਇਰਲ ਹੁੰਦਾ ਹੈ, ਇਸ ਆਰੋਪ ਦੇ ਵਿੱਚ ਉਹਨਾਂ ਨੂੰ ਜਿਹੜਾ ਉਹਨਾਂ ਦੀ ਗੱਦੀ ਤੋਂ ਹਟਾ ਦਿੱਤਾ ਗਿਆ। ਤੇ ਹੁਣ ਸਾਨੂੰ ਦਿਓ ਇਜਾਜ਼ਤ, ਮੈਂ ਰਮਨਜੋਤ ਸਿੰਘ, ਕੈਮਰਾਮੈਨ ਮੋਹਨ, ਧੰਨਵਾਦ।